ਤੇ ਬਹੁਤ ਜ਼ਿਆਦਾ ਟੈਨਿੰਗ ਹੋ ਚੁੱਕੀ ਹੈ, ਚਿਹਰਾ ਬਹੁਤ ਜ਼ਿਆਦਾ ਕਾਲਾ ਹੋ ਚੁੱਕਾ ਹੈ, ਚਿਹਰੇ ਤੇ ਬਿਲਕੁਲ ਮੈਲ ਜੰਮੀ ਹੋਈ ਹੈ, ਚਿਹਰਾ ਬਿਲਕੁਲ ਭੱਦਾ ਨਜ਼ਰ ਆ ਰਿਹਾ, ਤੇ ਤੁਹਾਨੂੰ ਇੱਕ ਸੋਪ ਦੱਸਦੀ ਹਾਂ, ਬਹੁਤ ਵਧੀਆ ਸੋਪ ਹੈ, ਜਿਹਨੂੰ ਤੁਸੀਂ ਲਗਾ ਕੇ ਆਪਣੇ ਫੇਸ ਦੀਆਂ ਛਾਈਆਂ ਵੀ ਠੀਕ ਕਰ ਸਕਦੇ ਹੋ, ਪਿਗਮੈਂਟੇਸ਼ਨ ਵੀ ਠੀਕ ਕਰ ਸਕਦੇ ਹੋ, ਰੰਗ ਵੀ ਗੋਰਾ ਕਰ ਸਕਦੇ ਹੋ ਔਰ ਕਾਲੇ ਧੱਬੇ ਪੈ ਗਏ ਨੂੰ ਠੀਕ ਕਰ ਸਕਦੇ ਹੋ। ਯਾਨੀ ਕਿ ਟੈਨਿੰਗ ਜਿਹੜੀ ਹੈ ਬਿਲਕੁਲ ਜੜ ਤੋਂ ਰਿਮੂਵ ਹੋ ਜਾਂਦੀ ਹੈ। ਤੁਹਾਡੇ ਬਾਹਾਂ ਤੇ ਹੋਵੇ, ਚਾਹੇ ਤੁਹਾਡੇ ਨੈਕ ਤੇ ਹੋਵੇ, ਕਿਸੇ ਵੀ ਬੋਡੀ ਦੇ ਪਾਰਟ ਤੇ ਤੁਹਾਡੇ ਜਿਹੜੀ ਟੈਨਿੰਗ ਜੰਮੀ ਹੁੰਦੀ ਹੈ, ਇਸ ਸਾਬਣ ਦੇ ਨਾਲ ਤੁਹਾਡੀ ਬਿਲਕੁਲ ਠੀਕ ਹੋ ਜਾਵੇਗੀ। ਪਰ ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਸੋਹਣਾ ਜਿਹਾ ਕਮੈਂਟ ਜ਼ਰੂਰ ਲਿਖਣਾ। ਔਰ ਕਿੰਨੀ ਮਿਹਨਤ ਕਰਦੀ ਹਾਂ, ਦੇਖੋ ਮੇਰਾ ਗਲਾ ਖਰਾਬ ਹੈ, ਫਿਰ ਵੀ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਹਾਂ। ਬਹੁਤ ਵਧੀਆ ਸਾਬਣ ਹੈ। ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡਾ ਰੰਗ ਸਰਦੀ ਵਿੱਚ ਗੋਰਾ ਹੋਵੇ, ਜਿਹੜੀ ਸਾਡੀ ਗਰਮੀ ਦੇ ਟਾਈਮ ਸਾਡੇ ਟੈਨਿੰਗ ਜੰਮੀ ਹੋਈ ਉਹ ਕਿੱਦਾਂ ਉਤਰੇ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਉਤਾਰ ਸਕਦੇ ਹੋ। ਸਾਬਣ ਵੀ ਦੱਸਦੀ ਹਾਂ ਤੇ ਇੱਕ ਤੁਹਾਨੂੰ ਕਰੀਮ ਬਣਾ ਕੇ ਦੱਸਦੀ ਹਾਂ। ਦੋਨਾਂ ਦਾ ਇਸਤੇਮਾਲ ਤੁਸੀਂ ਕਰਨਾ ਹੈ, ਕਿੱਦਾਂ ਕਰਨਾ ਹੈ, ਪੂਰੀ ਵੀਡੀਓ ਦੇਖ ਲੈਣਾ। ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜਾ ਫੇਸ ਕਰੀਮ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਬਣਾ ਕੇ ਤੇ ਆਪਾਂ ਰੈਡੀ ਕੀਤੀ ਹੈ। ਚਲੋ ਚਲਦੇ ਹਾਂ ਕਿਚਨ ਵਿੱਚ ਤੇ ਪਲੀਜ਼ ਕਰੀਮ ਜਾਣ ਲਵੋ ਕਿੱਦਾਂ ਬਣਾਉਣੀ ਹੈ। ਪਹਿਲਾਂ ਤੇ ਤੁਸੀਂ ਲੈਣੀ ਹੈ ਮੁਲੇਠੀ ਪਾਊਡਰ। ਮੁਲੇਠੀ ਪਾਊਡਰ ਜਿਹੜਾ ਹੁੰਦਾ ਹੈ ਨਾ, ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਸਾਡੀਆਂ ਛਾਈਆਂ ਨੂੰ ਬਹੁਤ ਜਲਦੀ ਠੀਕ ਕਰਨ ਵਿੱਚ ਕੰਮ ਆਉਂਦਾ ਹੈ। ਫਿਰ ਤੁਸੀਂ ਲੈਣੀ ਹੈ ਥੋੜ੍ਹੀ ਜਿਹੀ ਹਲਦੀ, ਕੱਚੀ ਹਲਦੀ ਲੈ ਲਓਗੇ ਤਾਂ ਸਭ ਤੋਂ ਵਧੀਆ ਹੈ। ਅਤੇ ਇਸ ਤਰੀਕੇ ਨਾਲ ਕੱਦੂਕਸ ਕਰਕੇ ਤੁਸੀਂ ਰਸ ਵੀ ਕੱਢ ਸਕਦੇ ਹੋ ਅਤੇ ਡਾਇਰੈਕਟ ਵੀ ਪਾ ਸਕਦੇ ਹੋ। ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਵੈਸੇ ਪਾਓਗੇ ਤਾਂ ਬਹੁਤ ਵਧੀਆ ਚੀਜ਼ ਹੁੰਦੀ ਹੈ। ਕੱਚੀ ਹਲਦੀ ਜਿਹੜੀ ਹੁੰਦੀ ਸਾਡੀ ਸਕਿਨ ਨੂੰ ਸਾਫ਼ ਕਰਦੀ ਹੈ, ਪਿੰਪਲਾਂ ਨੂੰ ਵੀ ਠੀਕ ਕਰਦੀ ਅਤੇ ਪਿੰਪਲਾਂ ਦੇ ਦਾਗ ਧੱਬਿਆਂ ਨੂੰ ਵੀ ਠੀਕ ਕਰਦੀ ਹੈ। ਅਤੇ ਇੱਕ ਚਮਚਾ ਲੈ ਲੈਣਾ ਇਹਦੇ ਵਿੱਚ aloe vera gel. Aloe vera gel ਜਿਹੜਾ ਤੁਸੀਂ ਮਾਰਕੀਟ 'ਚੋਂ ਲੈ ਕੇ ਆਉਂਦੇ ਉਹੀ ਪਾਉਣਾ, ਘਰ ਵਾਲਾ ਨਹੀਂ ਪਾਉਣਾ, ਕਿਉਂਕਿ ਘਰ ਵਾਲਾ ਜਿਹੜਾ ਹੁੰਦਾ ਉਹ ਪਾਣੀ ਛੱਡ ਜਾਂਦਾ, ਫਿਰ ਕਰੀਮ ਨਹੀਂ ਬਣਦੀ ਹੈਗੀ। ਇੱਕ ਚਮਚਾ ਪਾ ਲੈਣਾ ਇਹਦੇ ਵਿੱਚ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਜਿਹੜਾ ਹੁੰਦਾ ਸਾਡੀ ਸਕਿਨ ਦੀ ਖੁਸ਼ਕੀ ਨੂੰ ਦੂਰ ਕਰਦਾ ਹੈ, ਸਾਡੀ ਸਕਿਨ ਵਿੱਚ ਚਮਕ ਲੈ ਕੇ ਆਉਂਦਾ ਹੈ, ਸਕਿਨ 'ਤੇ ਗਲੋ ਪੈਦਾ ਕਰਦਾ ਹੈ। ਅਤੇ ਜਿਹੜੀ ਮਲੇਠੀ ਪਾਈ ਹੈ ਨਾ, ਮਲੇਠੀ ਦੀ ਜੇ ਤੁਹਾਡੇ ਕੋਲ ਪਾਊਡਰ ਨਹੀਂ ਹੈਗਾ, ਤੁਸੀਂ ਸਟਿੱਕ ਵੀ ਪਾ ਸਕਦੇ ਹੋ, ਕਿਉਂਕਿ ਜਿਹੜੀ ਸਟਿੱਕ ਹੁੰਦੀ ਹੈ ਨਾਰੀਅਲ ਦੇ ਤੇਲ ਦੇ ਵਿੱਚ ਭਿੱਜ ਕੇ ਰੱਖੇ ਰੱਖੋਗੇ ਨਾ, ਭਿਓ ਕੇ, ਸੀਰਮ ਬਣ ਕੇ ਰੈਡੀ ਹੋ ਜਾਵੇਗਾ। ਤਾਂ ਦੋ ਚਾਰ ਲੌਂਗ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਇਹ ਕਰੀਮ ਬਣ ਕੇ ਸਾਡੀ ਰੈਡੀ ਹੋ ਗਈ ਹੈ। ਲਗਾਉਣਾ ਕਿਸ ਤਰੀਕੇ ਨਾਲ ਅੱਗੇ ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਆ, ਅਤੇ ਜਿਹੜੀ ਸਾਬਣ ਦੱਸਦੇ ਪਏ ਆ ਉਹ ਵੀ ਕਿੱਦਾਂ ਲਗਾਉਣੀ ਹੈ ਅਤੇ ਕਿਸ ਤਰੀਕੇ ਨਾਲ ਇਹ ਕਰੀਮ ਲਗਾਉਣੀ ਹੈ, ਤੁਸੀਂ ਦੇਖੋ। ਹਾਂਜੀ, ਤੁਸੀਂ ਦੇਖ ਲਿਆ ਵੀ ਕਿਸ ਤਰੀਕੇ ਨਾਲ ਇਹ ਕਰੀਮ ਬਣਨੀ ਹੈ। ਹਲਦੀ ਜਿਹੜੀ ਹੈ ਤੁਸੀਂ ਉਹਦਾ ਨਾ ਮਤਲਬ ਕਿ ਜਿਹੜੀ ਕੱਚੀ ਹਲਦੀ ਹੈ ਨਾ, ਉਹਦਾ ਤੁਸੀਂ ਰਸ ਵੀ ਲੈ ਸਕਦੇ ਹੋ। ਮੈਂ ਡਾਇਰੈਕਟਰੀ ਵਿੱਚ ਪਾ ਦਿੱਤੀ, ਤੁਸੀਂ ਇਹਦਾ ਰਸ ਵੀ ਲੈ ਸਕਦੇ ਹੋ। ਰਸ ਪਾ ਕੇ ਇਸ ਕਰੀਮ ਦੇ ਵਿੱਚ ਮਿਕਸ ਕਰਕੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਰੈਡੀ ਕਰ ਲੈਣਾ ਹੈ। ਫਿਰ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਜਿਹੜੀ ਸਾਬਣ ਮੈਂ ਤੁਹਾਨੂੰ ਦੱਸ ਰਹੀ ਸੀ, ਸਾਬਣ ਦਾ ਇਸਤੇਮਾਲ ਕਿੱਦਾਂ ਕਰਨਾ ਹੈ, ਇਹ ਹੈ ਘਰ ਸੋਪ। ਘਰ ਸੋਪ ਗੂਗਲ ਤੇ ਵੀ ਤੁਸੀਂ ਇਹਦੀ ਰਿਸਰਚ ਮਾਰ ਸਕਦੇ ਹੋ, ਬਹੁਤ ਸਾਰੇ ਲੋਕ ਜਿਹੜੇ ਨੇ ਇਹਨੂੰ ਇਸਤੇਮਾਲ ਕਰ ਰਹੇ ਨੇ। ਮੈਂ ਵੀ ਪਹਿਲਾਂ ਇਸਤੇਮਾਲ ਕੀਤੀ ਹੈ, ਮੈਨੂੰ ਰਿਜ਼ਲਟ ਮਿਲਿਆ, ਫੇਰ ਹੀ ਮੈਂ ਤੁਹਾਡੇ ਨਾਲ ਇਹ ਵਾਲੀ ਸਾਬਣ ਸ਼ੇਅਰ ਕਰਨ ਲੱਗੀ ਹਾਂ। ਇਹਦੇ ਨਾਲ ਤੁਹਾਡੀ ਜਿਹੜੀ ਟੈਨਿੰਗ ਹੈ ਨਾ ਬਿਲਕੁਲ ਰਿਮੂਵ ਹੋ ਜਾਵੇਗੀ। ਤੁਹਾਡੇ ਬੱਚਿਆਂ ਦੇ ਹੈ ਜਾਂ ਤੁਹਾਡੇ ਹੈ, ਕਿਸੇ ਵੀ ਹਿੱਸੇ ਤੇ, ਮੱਥੇ ਤੇ ਕਾਲੇ ਕਾਲੇ ਧੱਬੇ ਵੀ ਪੈ ਜਾਂਦੇ ਨੇ, ਆਹ ਚੀਜ਼ਾਂ ਤੇ ਕਾਲਾਪਨ ਜੰਮ ਜਾਂਦਾ ਹੈ। ਕਈ ਵਾਰ ਸਾਡੀਆਂ ਬਾਹਾਂ ਤੇ, ਨੈਕ ਤੇ ਹੈ ਨਾ, ਜਿੱਥੇ ਜਿੱਥੇ ਕੱਪੜੇ ਨਹੀਂ ਆਪਣੇ ਆਉਂਦੇ ਹੈਗੇ, ਜਿਵੇਂ ਬਾਹਾਂ ਹੋ ਗਈਆਂ, ਗਲਾ ਹੋ ਗਿਆ ਤੇ ਤੁਹਾਡੇ ਬਹੁਤ ਜ਼ਿਆਦਾ ਟੈਨਿੰਗ ਜੰਮ ਜਾਂਦੀ। ਤੇ ਇਹ ਵਾਲੀ ਸਾਬਣ ਜਿਹੜੀ ਹੈ ਘਰ ਸੋਪ, ਤੁਸੀਂ ਆਰਡਰ ਕਰ ਸਕਦੇ ਹੋ। ਲਿੰਕ ਇਹਦਾ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ। ਬਹੁਤ ਪਿਆਰੀ ਇਹਦੀ ਖੁਸ਼ਬੂ, ਇੰਨੀ ਵਧੀਆ ਖੁਸ਼ਬੂ ਹੈ ਨਾ, ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਚੰਦਨ, ਕੇਸਰ, ਬਹੁਤ ਸਾਰੀਆਂ ਚੀਜ਼ਾਂ, ਆਯੁਰਵੈਦਿਕ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਇਹ ਸਾਡੀ ਬੋਡੀ ਨੂੰ ਬਿਲਕੁਲ ਸਾਫ਼ ਸੁਥਰਾ ਤੇ ਗਲੋਇੰਗ ਕਰ ਦਿੰਦੀਆਂ ਨੇ। ਪਹਿਲਾਂ ਇਸਤੇਮਾਲ ਕੀਤੀ ਹੈ, ਫਿਰ ਤੁਹਾਡੇ ਨਾਲ ਇਹਦਾ ਰਿਵਿਊ ਜਿਹੜਾ ਮੈਂ ਸ਼ੇਅਰ ਕਰਨ ਲੱਗੀ ਹਾਂ। ਪਹਿਲਾਂ ਤਾਂ ਤੁਸੀਂ ਰਾਤ ਨੂੰ ਦੋ ਵਾਰੀ, ਦਿਨੇ ਔਰ ਰਾਤ ਨੂੰ, ਦੁਪਹਿਰ ਨੂੰ, ਤਿੰਨ ਟਾਈਮ ਤੁਸੀਂ ਸਾਬਣ ਦੇ ਨਾਲ ਆਪਣੇ ਫੇਸ ਨੂੰ, ਬਾਹਾਂ ਨੂੰ ਵਾਸ਼ ਕਰ ਸਕਦੇ ਹੋ। ਰਾਤ ਨੂੰ ਜਦੋਂ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਤੇ ਫਿਰ ਜਿਹੜੀ ਇਹ ਵਾਲੀ ਕਰੀਮ ਤੁਹਾਨੂੰ ਦੱਸੀ ਹੋਈ ਨਾ ਬਣਾ ਕੇ, ਇਸ ਕਰੀਮ ਨੂੰ ਰਾਤ ਨੂੰ ਤੁਸੀਂ ਸੌਣ ਟਾਈਮ ਜਦੋਂ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਹ ਵਾਲੀ ਕਰੀਮ ਜਿਹੜੀ ਹੈ ਲਗਾ ਲੈਣੀ ਹੈ। ਇਸ ਕਰੀਮ ਦਾ ਫਾਇਦਾ ਇਹ ਹੈ, ਜਦੋਂ ਤੁਸੀਂ ਇਸ ਸਾਬਣ ਦੇ ਨਾਲ ਇਸ ਕਰੀਮ ਨੂੰ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਜਿਹੜੀ ਮਲੇਠੀ ਹੁੰਦੀ ਹੈ ਨਾ, ਮਲੇਠੀ ਸਾਡੀ ਛਾਈਆਂ ਨੂੰ ਨਾ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਬਹੁਤ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ, ਬਹੁਤ ਪੁਰਾਣੀ ਤੋਂ ਪੁਰਾਣੀ ਪਿਗਮੈਂਟੇਸ਼ਨ, ਦਾਗ ਧੱਬੇ ਜੜ੍ਹ ਤੋਂ ਰਿਮੂਵ ਕਰਦੀ ਹੈ। ਨਾਰੀਅਲ ਦਾ ਤੇਲ ਜਿਹੜਾ ਹੁੰਦਾ ਸਾਡੇ ਮੋਇਸਚਰਾਈਜ਼ਰ ਪੈਦਾ ਕਰਦਾ। ਵੈਸੇ ਤਾਂ ਇਸ ਸਾਬਣ ਵਿੱਚ ਇੰਨਾ ਮੋਇਸਚਰਾਈਜ਼ਰ ਹੈ, ਜਦੋਂ ਤੁਸੀਂ ਸਾਬਣ ਦੇ ਨਾਲ ਫੇਸ ਨੂੰ ਵਾਸ਼ ਕਰੋਗੇ ਨਾ, ਤੁਹਾਡੀ ਸਕਿਨ ਤੇ ਇਦਾਂ ਲੱਗੇਗਾ ਕਿ ਅਸੀਂ ਕੋਈ ਕਰੀਮ ਲਗਾ ਲਈ, ਕੋਈ ਲੋਸ਼ਨ ਲਗਾ ਲਿਆ। ਇੰਨੀ ਸੌਫਟ ਸਕਿਨ ਹੋ ਜਾਂਦੀ ਇਸ ਸਾਬਣ ਦੇ ਨਾਲ, ਇਸ ਸੋਪ ਨਾਲ ਆਪਣੇ ਜਦੋਂ ਤੁਸੀਂ ਫੇਸ ਨੂੰ ਵਾਸ਼ ਕਰੋਗੇ। ਬਹੁਤ ਹੀ ਪਿਆਰੀ ਜਿਹੀ ਸਕਿਨ ਹੋ ਜਾਂਦੀ ਹੈ, ਸਕਿਨ ਮਖਮਲ ਵਾਂਗੂ ਹੋ ਜਾਂਦੀ ਹੈ, ਜਿਵੇਂ ਮੱਖਣ ਹੁੰਦਾ ਹੈ, ਮਖਮਲੀ ਕੱਪੜਾ ਹੁੰਦਾ, ਇਸ ਤਰੀਕੇ ਨਾਲ ਸਾਡੀ ਸਕਿਨ ਹੋ ਜਾਂਦੀ ਹੈ। ਬਹੁਤ ਹੀ ਪਿਆਰੀ ਤੇ ਬਹੁਤ ਹੀ ਮੈਨੂੰ ਮੇਰੀ ਮੈਨੂੰ ਇੰਨੀ ਵਧੀਆ ਲੱਗੀ ਇਹ ਸਾਬਣ ਕਿ ਬੈਸਟ ਸਾਬਣ ਲੱਗੀ ਹੈ। ਮੈਨੂੰ ਇਹਦੇ ਨਾਲ ਇੰਨਾ ਪਿਆਰ ਹੋ ਗਿਆ ਕਿ ਤੁਸੀਂ ਵੀ ਇਹਨੂੰ ਆਰਡਰ ਕਰੋ ਔਰ ਤੁਸੀਂ ਵੀ ਇਸ ਨੂੰ ਆਪਣੇ ਚਿਹਰੇ ਤੇ ਲਗਾਉਣਾ ਸ਼ੁਰੂ ਕਰ ਦੇਵੋ, ਤਾਂ ਜੋ ਮੇਰੀਆਂ ਭੈਣਾਂ ਜਿਹੜੀ ਡਰਾਈ ਸਕਿਨ ਤੋਂ ਪਰੇਸ਼ਾਨ ਨੇ, ਖਾਸ ਕਰਕੇ ਟੈਨਿੰਗ ਤੋਂ, ਤੇ ਉਹ ਟੈਨਿੰਗ ਜਿਹੜੀ ਤੁਹਾਡੀ ਜੜ੍ਹ ਤੋਂ ਇਹਨੇ ਰਿਮੂਵ ਕਰ ਦੇਣੀ ਹੈ। ਬਹੁਤ ਹੀ ਪਿਆਰੀ ਹੈ ਤੇ ਲਿੰਕ ਦੇ ਦਿੰਨੀ ਹੈ ਤੇ ਇਹਦਾ ਨਾਮ ਵੀ ਲਿਖ ਦੇਣੀ ਹੈ, ਠੀਕ ਹੈ ਜੀ। ਔਰ ਬਾਕੀ ਰਹੀ ਇਸ ਕਰੀਮ ਦੇ ਵਿੱਚ ਜਿਹੜੇ ਵੀ ਆਪਾਂ ਇੰਗਰੀਡੀਐਂਟ ਪਾਏ ਨੇ, ਜਿਹੜੇ ਆਪਾਂ ਐਲੋਵੇਰਾ ਤੇ ਸਾਡੀ ਸਕਿਨ ਨੂੰ ਸੌਫਟ ਕਰਦਾ, ਉਹ ਤੇ ਕਰੀਮੀ ਟੈਕਸਚਰ ਦਿੰਦਾ ਹੈ, ਠੀਕ ਹੈ। ਨਾਰੀਅਲ ਦਾ ਤੇਲ ਸਾਡੀ ਸਕਿਨ ਦੇ ਅੰਦਰ ਦੀ ਖੁਸ਼ਕੀ ਜਿਹੜੀ ਉਹ ਖਤਮ ਕਰ ਦਿੰਦਾ ਹੈ। ਔਰ ਜਿਹੜੀ ਮਲੇਠੀ ਹੁੰਦੀ ਹੈ ਨਾ, ਮਲੇਠੀ ਮਲੇਠੀ ਸਾਡੀ ਜਿਹੜੀ ਬਹੁਤ ਹੀ ਗੰਦੀ ਤਰੀਕੇ ਦੀ ਜਿਹੜੀਆਂ ਛਾਈਆਂ ਹੁੰਦੀਆਂ ਨੇ ਨਾ, ਉਹਨੂੰ ਖਤਮ ਕਰਦੀ ਹੈ। ਮਲੇਠੀ ਸੀਰਮ ਵੀ ਬਣਾ ਸਕਦੇ ਹੋ। ਅਗਰ ਤੁਸੀਂ ਹਲਦੀ ਨਹੀਂ ਪਾਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ। ਕੱਲੇ ਨਾਰੀਅਲ ਤੇਲ ਦੇ ਵਿੱਚ ਮਲੇਠੀ ਪਾਊਡਰ ਪਾ ਕੇ ਤੁਸੀਂ ਸੀਰਮ ਬਣਾ ਕੇ ਡੱਬੀ 'ਚ ਰੱਖ ਲਓ, ਰਾਤ ਨੂੰ ਤੁਸੀਂ ਉਹ ਲਗਾਉਣਾ ਸ਼ੁਰੂ ਕਰ ਦਿਵੋ। ਅਗਰ ਮਲੇਠੀ ਪਾਊਡਰ ਨਹੀਂ ਹੈਗਾ ਤੇ ਮਲੇਠੀ ਦੀ ਜਿਹੜੀ ਸਟਿੱਕ ਹੁੰਦੀਆਂ ਨੇ ਲੱਕੜੀ ਵਾਂਗੂ, ਉਹ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਰੱਖ ਕੇ ਉਹਨੂੰ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਦੋ ਚਾਰ ਵਿੱਚ ਲੌਂਗ ਸੱਟ ਲਵੋ ਤੇ ਉਹਨੂੰ ਪਿਆ ਰਹਿਣ ਦਿਓ। ਰਾਤ ਨੂੰ ਤੁਸੀਂ ਜਦੋਂ ਵੀ ਇਸ ਸਾਬਣ ਨਾਲ ਫੇਸ ਨੂੰ ਵਾਸ਼ ਕਰੋਗੇ ਤੇ ਇਹਨੂੰ ਲਗਾਉਣਾ ਤੁਸੀਂ ਸ਼ੁਰੂ ਕਰ ਦੇਣਾ ਹੈ, ਤੁਹਾਡੀ ਸਕਿਨ ਦੇ ਵਿੱਚ ਇੰਨਾ ਨਿਖਾਰ ਆਵੇਗਾ, ਬਹੁਤ ਹੀ ਵਧੀਆ। ਜੇ ਤੁਸੀਂ ਹਲਦੀ ਪਾ ਲੋਗੇ ਤੇ ਜਿਹੜੇ ਜਿਨ੍ਹਾਂ ਦੇ ਪਿੰਪਲ ਨੇ ਜਾਂ ਦਾਣੇ ਨੇ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਐਲਰਜੀ ਹੈ, ਉਹ ਖਤਮ ਹੋ ਜਾਵੇਗੀ। ਤੇ ਅੱਜ ਦੀ ਵੀਡੀਓ ਅਗਰ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਥੋੜੀ ਜਿਹੀ ਵੀ ਯੂਜ਼ਫੁਲ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਇਸੇ ਤਰ੍ਹਾਂ ਹੀ ਨਿਊ ਨਿਊ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਨਿਊ ਨਿਊ ਫੇਸ ਪੈਕ ਲੈ ਕੇ ਆਵਾਂਗੇ। ਮੇਰਾ ਗਲਾ ਬਹੁਤ ਖਰਾਬ ਸੀ, ਇਸ ਕਰਕੇ ਮੈਂ ਆਈ ਨਹੀਂ ਕਿੰਨੇ ਦਿਨ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ। ਫਿਰ ਮਿਲਦੇ ਹਾਂ, ਬਾਏ ਬਾਏ।